ਦੇਖੋ ਜੀ, ਸਾਡਾ ਕੰਮ ਹੈ ਜਾਗਰੂਕ ਕਰਨਾ ਤੇ ਪਹਿਲ ਤਾਂ ਸਰਕਾਰ ਨੂੰ ਕਰਨੀ ਪਈ। ਜੇ ਸਰਕਾਰ ਨੇ ਨੋਟਿਸ
ਸਰਕਾਰ ਸਾਰਾ ਕੁਝ ਥੋੜੀ ਖੁਦ ਕਰ, ਸਰਕਾਰ ਨੇ ਕਾਨੂੰਨ ਬਣਾਤਾ, ਲਾਗੂ ਕਰਤਾ।
ਪ੍ਰਾਈਵੇਟ ਸਕੂਲ ਯਾਰੋ ਲੁੱਟਦੇ ਅੱਡੇ, ਪ੍ਰਾਈਵੇਟ ਸਕੂਲ ਨੇ ਯਾਰੋ ਲੁੱਟਦੇ ਅੱਡੇ, ਸਾਡੀਆਂ ਜੇਬਾਂ ਪਰ ਸਾਨੂੰ ਜਾਵਣ ਵੱਡੇ, ਉਹ ਜਿਹੜਾ ਦਾਖਲ ਹੋਵੇ ਕਰ ਦੂ ਹਾਲਤ ਪਤਲੀ। ਆਰਗੇਨਾਈਜ਼ਡ ਪ੍ਰਾਈਵੇਟ ਅਨਏਡਡ ਸਕੂਲ ਵਾਸਤੇ 25% ਦਾ ਫ੍ਰੀ ਕੋਟਾ ਰੱਖਿਆ।
ਅੱਜ ਦਾ ਇਹ ਨੋਟੀਫਿਕੇਸ਼ਨ ਹੈ ਪੰਜਾਬ ਸਰਕਾਰ ਵੱਲੋਂ, ਅੱਜ ਕਰੀਬ 4 ਮਹੀਨੇ ਹੋ ਗਏ, ਲੱਗਦਾ ਤੁਹਾਨੂੰ 25% ਚੋਂ 10% ਵੀ ਇਹ ਸ਼ਮਤਾ ਪ੍ਰਾਈਵੇਟ ਸਕੂਲਾਂ ਨੇ ਪੂਰੀ ਕੀਤੀ ਹੋਏਗੀ? ਸਿੱਖਿਆ ਵਿਚਾਰੀ ਪਰਉਪਕਾਰੀ ਕਹਾਵਤ ਬਿਲਕੁਲ ਸਹੀ ਬੈਠਦੀ ਹੈ ਕਿ ਬਿਨਾਂ ਸਿੱਖਿਆ ਤੋਂ ਕਿਸੇ ਨੂੰ ਵੀ ਚਾਨਣ ਨਹੀਂ ਹੁੰਦਾ। ਅੱਜ ਦੇ ਅਜੋਕੇ ਯੁੱਗ 'ਚ ਜਿੰਨੀ ਮਹਿੰਗਾਈ ਵੱਧ ਗਈ ਹੈ, ਇੱਕ ਸੁਪਨਾ ਰਹਿ ਗਿਆ ਚੰਗੇ ਸਕੂਲ ਦੇ ਵਿੱਚ ਆਪਣੇ ਬੱਚੇ ਨੂੰ, ਆਪਣੇ ਹੋਣਹਾਰ ਨੂੰ ਉੱਥੋਂ ਸਿੱਖਿਆ ਦਿਵਾਉਣੀ। ਕਈਆਂ ਮਾਪਿਆਂ ਦਾ ਇਹ ਸੁਪਨਾ ਰਹਿ ਜਾਂਦਾ ਕਿਉਂਕਿ ਪ੍ਰਾਈਵੇਟ ਨੌਕਰੀਆਂ ਬਹੁਤ ਜ਼ਿਆਦਾ ਹੋ ਗਈਆਂ, ਸਰਕਾਰੀ ਅਸਾਮੀਆਂ ਕਿਤੇ ਨਾ ਕਿਤੇ ਖਾਲੀ ਵੀ ਪਈਆਂ ਤੇ ਕਿਤੇ ਨਾ ਕਿਤੇ ਸਰਕਾਰ ਵੀ ਇਹਨੂੰ ਆਊਟਸੋਰਸ ਕਰਕੇ ਇੱਕ ਤਰ੍ਹਾਂ ਦਾ ਪ੍ਰਾਈਵੇਟ ਸੈਕਟਰ ਵੱਲ ਵਧਾ ਰਹੀ ਹੈ ਇਹ ਨੌਕਰੀਆਂ। ਤਾਂ ਦੂਸਰੇ ਪਾਸੇ ਜਿਹੜਾ ਇੱਕ ਇਤਿਹਾਸਕ ਫੈਸਲਾ ਹੋਇਆ 25 ਮਾਰਚ ਨੂੰ, ਜਿਹੜਾ ਨੋਟੀਫਿਕੇਸ਼ਨ ਆਇਆ ਰਾਈਟ ਟੂ ਐਜੂਕੇਸ਼ਨ ਐਕਟ 2009 ਦੀ ਧਾਰਾ 12(1)(c) ਦੇ ਤਹਿਤ ਜਿਹੜੀ 25% ਜਿਹੜੀ ਬੱਚਿਆਂ ਨੂੰ ਜਿਹੜਾ ਪ੍ਰਾਈਵੇਟ ਮਾਨਤਾ ਪ੍ਰਾਪਤ ਏਡਡ ਜਾਂ ਹੋਰ ਕਿਸੇ ਵੀ ਤਰ੍ਹਾਂ ਦਾ, ਚਾਹੇ ਉਹ ਪੰਜਾਬ ਬੋਰਡ ਨਾਲ ਸੰਬੰਧਿਤ ਹੋਵੇ, ਭਾਵੇਂ CBSE ਜਾਂ ICSE, ਉੱਥੇ ਜਿਹੜੀ ਮਿਆਰੀ ਵਿੱਦਿਆ, ਲਾਜ਼ਮੀ ਸਿੱਖਿਆ ਜਿਹੜੀ ਹੈ, 25% ਵਿਦਿਆਰਥੀਆਂ ਨੂੰ ਉੱਥੇ ਦਾਖਲਾ ਬਿਲਕੁਲ ਮੁਫਤ ਦੇਣਾ ਲਾਜ਼ਮੀ ਕਰ ਦਿੱਤਾ ਗਿਆ ਇਸ ਐਕਟ ਦੇ ਅਧੀਨ। ਤਾਂ ਆਓ ਇਸ ਤੇ ਚਾਨਣਾ ਪਾਉਂਦੇ ਹਾਂ। ਸਾਡੇ ਨਾਲ ਜੁੜਨ ਜਾ ਰਹੇ ਸਮਾਜ ਸੇਵਕ ਜਸਪਾਲ ਸਿੰਘ ਪਾਇਲਟ। ਤਾਂ ਜਸਪਾਲ ਜੀ, ਇਹ ਇੱਕ ਇਤਿਹਾਸਕ ਫੈਸਲਾ ਹੈ ਜਿਹੜਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਅਸਰ ਇਸ ਐਕਟ ਦੇ ਰਾਹੀਂ ਪਏਗਾ ਪ੍ਰਾਈਵੇਟ ਜਿਹੜੀ ਸਿੱਖਿਆ ਪ੍ਰਣਾਲੀ ਦੇ ਉੱਪਰ?
ਰਾਹੁਲ ਜੀ, ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹੂੰਗਾ ਇਸ ਗਿਆਨ ਬਾਰੇ, ਪੜ੍ਹਾਈ ਬਾਰੇ ਬਹੁਤ ਖੂਬਸੂਰਤ ਲਾਈਨਾਂ ਨੇ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਸੋ ਗਿਆਨ ਕਿੱਥੋਂ ਮਿਲਣਾ? ਪਾਠਸ਼ਾਲਾ ਜਾ ਕੇ, ਸਕੂਲ ਜਾ ਕੇ। ਤੇ ਇੱਥੇ ਮੈਂ ਜਦੋਂ ਗੱਲ ਚੱਲਦੀ ਹੈ, ਸਰਕਾਰੀ ਸਕੂਲ ਬਹੁਤ ਜ਼ੋਰ ਲਾ ਰਿਹਾ ਕੁਝ ਸਾਲਾਂ ਤੋਂ, ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ ਜਾਂ ਸਰਕਾਰ ਕੋਸ਼ਿਸ਼ ਕਰ ਰਹੀ ਕਿ ਜਿਹੜੇ ਸਰਕਾਰੀ ਸਕੂਲ ਨੇ ਉੱਥੇ ਉਹਨਾਂ ਨੂੰ ਮਿਡ ਡੇ ਮੀਲ ਹੈ ਜਾਂ ਫ੍ਰੀ ਵਰਦੀ ਹੈ, ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਇੱਕ ਸਹੂਲਤ ਦਿੱਤਾ ਜਾਏ, ਲਾਲਚ ਦਿੱਤਾ, ਅਸੀਂ ਦੂਜੇ ਲਫ਼ਜ਼ਾਂ 'ਚ ਕਹਿ ਸਕਦੇ ਨੇ ਕਿ ਲੋਕ ਬੱਚੇ ਜਾ ਕੇ ਪੜ੍ਹਾਈ ਕਰਨ, ਉੱਥੇ ਵੱਧ ਤੋਂ ਵੱਧ ਦਾਖਲ ਕਰਾਉਣ। ਲੇਕਿਨ ਜਿੱਥੇ ਪ੍ਰਾਈਵੇਟ ਸਕੂਲਾਂ ਦੀ ਗੱਲ ਆਉਂਦੀ, ਮੈਂ ਇੱਕ ਪੈਰੋਡੀ ਗੀਤ ਲਿਖਿਆ, ਇੱਕ ਚੋਟ ਕੀਤੀ ਹੈ। ਮੈਂ ਇੱਕ ਐਕਟਰ ਵੀ ਹਾਂ, ਸਮਾਜ ਸੇਵੀ ਹਾਂ, ਸੋ ਇਹਦੇ ਬਾਰੇ ਕੁਝ ਲਾਈਨਾਂ ਨੇ। ਪ੍ਰਾਈਵੇਟ ਸਕੂਲ ਯਾਰੋ ਲੁੱਟਦੇ ਅੱਡੇ, ਪ੍ਰਾਈਵੇਟ ਸਕੂਲ ਨੇ ਯਾਰੋ ਲੁੱਟਦੇ ਅੱਡੇ, ਸਾਡੀਆਂ ਜੇਬਾਂ ਪਰ ਸਾਨੂੰ ਜਾਵਣ ਵੱਡੇ। ਉਹ ਜਿਹੜਾ ਦਾਖਲ ਹੋਵੇ ਕਰ ਦੂ ਹਾਲਤ ਪਤਲੀ, ਜਿਹੜਾ ਦਾਖਲ ਹੋਵੇ ਕਰ ਦੂ ਹਾਲਤ ਪਤਲੀ। ਪਤਾ ਨਹੀਂ ਕਿੱਥੋਂ ਕਿਹੜੇ ਕਿਹੜੇ ਬਿੱਲ ਇਹ ਕੱਢੇ, ਬੰਦਾ ਕਰਜ਼ਾਈ ਹੋ ਕੇ ਇੱਥੋਂ ਬਾਹਰ ਨਿਕਲੂ।
ਵੱਡੇ ਛੋਟੇ, ਅਮੀਰ ਗਰੀਬ, ਇਹ ਕਿਸੇ ਨੂੰ ਨਾ ਛੱਡੇ। ਸਰਕਾਰ ਦੀ ਇਹਨਾਂ ਅੱਗੇ ਲੋਕੋ ਕੁਝ ਨਾ ਚੱਲਦੀ। ਸਰਕਾਰ ਦੀ ਲੋਕੋ ਇਹਨਾਂ ਅੱਗੇ ਕੁਝ ਨਾ ਚੱਲਦੀ। ਮਨਮਰਜ਼ੀਆਂ ਦੇ ਇਹਨਾਂ ਤਕੜੇ ਝੰਡੇ ਗੱਡੇ।
ਮਤਲਬ ਕਿ ਸਿੱਖਿਆ ਮਾਫੀਆ ਪੂਰੇ ਝੰਡੇ ਗੱਡੇ, ਸਰਕਾਰ ਵੀ ਉਹ ਝੰਡੇ ਪੁੱਟ ਨਹੀਂ ਸਕਦੀ ਇਹਨਾਂ ਦੇ, ਜਿਹੜੇ ਇਸ ਟਾਈਮ ਬਹੁਤ ਨੀਹਾਂ ਤੋਂ ਵੀ ਥੱਲੇ ਜਾ ਚੁੱਕੇ।
ਦੇਖੋ ਜੀ, ਮੈਂ ਤੁਹਾਨੂੰ ਇਹ ਦੱਸਾਂਗਾ, ਬਹੁਤ ਸਾਰੇ ਪ੍ਰਾਈਵੇਟ ਸਕੂਲ ਜਿਹੜੇ ਨੇ, ਬਹੁਤ ਸਾਰੇ ਮੰਤਰੀਆਂ ਦੇ ਜਾਂ ਸਾਬਕਾ ਮੰਤਰੀਆਂ ਦੇ ਨੇ। ਟਰਾਂਸਪੋਰਟ ਤੇ ਸਕੂਲਾਂ ਤੇ ਇਹਨਾਂ ਦਾ ਕਬਜ਼ਾ ਅਸੀਂ ਕਹਿ ਸਕਦੇ, ਮਾਫੀਆ ਤਾਂ ਹੀ ਹੈ।
ਬਿਲਕੁਲ ਜੀ, ਬਿਲਕੁਲ।
ਮਨ ਮਰਜ਼ੀਆਂ ਕਰਦੇ ਨੇ ਹਰ ਸਾਲ। ਦੇਖੋ ਜੀ, ਇਹਨਾਂ ਨੇ ਕਦੇ ਵਰਦੀ ਚੇਂਜ ਕਰਤੀ ਹੈ, ਕਦੇ ਕਿਤਾਬ ਚੇਂਜ ਕਰਤੀ। ਸਿਰਫ ਇੱਕ ਚੈਪਟਰ ਨਹੀਂ ਹੁੰਦਾ, ਨਵਾਂ ਹੁੰਦਾ, ਉਹਦੇ ਵਾਸਤੇ ਕਿਤਾਬਾਂ ਲੈਣੀਆਂ, ਵਰਦੀਆਂ ਚੇਂਜ ਕਰਨੀਆਂ। ਸੋ ਇਹ ਨਾ ਇਸੇ ਕਰਕੇ ਮੈਂ ਕਹਿੰਦਾ ਕਿ ਇਹ ਲੁੱਟ ਦੇ ਅੱਡੇ ਬਣੇ ਹੋਏ ਆ। ਹੁਣ ਜੇਕਰ ਸਰਕਾਰ ਨੇ ਇਹ ਜਿਹੜਾ 24 ਮਾਰਚ 2025 ਨੂੰ ਰਾਈਟ ਟੂ ਐਜੂਕੇਸ਼ਨ 2019 ਹੈ, ਅੰਡਰ ਸੈਕਸ਼ਨ 12(1)(c), Rahul ਜੀ, ਜਿਵੇਂ ਤੁਸੀਂ ਦੱਸਿਆ, ਇਹ ਰਿਕੋਗਨਾਈਜ਼ਡ ਪ੍ਰਾਈਵੇਟ ਅਨਏਡਡ ਸਕੂਲ ਵਾਸਤੇ 25% ਦਾ ਫ੍ਰੀ ਕੋਟਾ ਰੱਖਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਗੋਲਡਨ ਵਿਊ ਮੇਰੇ ਬੱਚੇ ਪੜ੍ਹਦੇ ਨੇ। ਹੁਣ ਬੱਚੇ ਵੱਡੇ ਹੋ ਗਏ, 6ਵੀਂ, 7ਵੀਂ, 8ਵੀਂ ਤੱਕ, ਛੋਟੀ ਕਲਾਸਾਂ ਤੱਕ ਜਦੋਂ ਪੜ੍ਹਦੇ ਸੀ, ਜਦੋਂ ਅਗਲੀ ਕਲਾਸ ਚੜ੍ਹਦੇ ਸੀ ਨਾ, ਤੇ ਉਹ ਜਾ ਕੇ ਸਕੂਲ ਉਹ ਪੁਰਾਣੀਆਂ ਕਿਤਾਬਾਂ ਜਮ੍ਹਾਂ ਕਰਾ ਦਿੰਦੇ ਸੀ। It means ਕਿ ਉਹ ਕੁਛ ਨਾ ਕੁਛ ਪਰਸੈਂਟ ਹਾਂ, ਬਿਲਕੁਲ, ਯਾਨੀ ਕਿ ਉਹ ਫ੍ਰੀ ਸਕੂਲ ਜਿਹੜਾ ਨਾ ਦੁਪਹਿਰ ਤੋਂ ਬਾਅਦ ਲੱਗਦਾ, ਉਹ ਪੜ੍ਹਾ ਰਹੇ ਨੇ, ਲੇਕਿਨ ਕਿੰਨਾ ਪਰਸੈਂਟ ਪੜ੍ਹਾ ਰਹੇ?
ਕਿਸੇ ਨੀਡੀ ਬੱਚੇ ਦੇ ਹੈਲਪ ਆਏ।
ਸਰਕਾਰ 25% ਕਰ ਰਹੀ। ਇੱਥੇ ਮੈਂ ਜ਼ਰੂਰ ਕਹੂੰਗਾ ਕਿ ਇੱਥੇ ਏਸੀ ਦਫ਼ਤਰਾਂ 'ਚ ਬਹਿ ਕੇ ਸਾਡੇ ਜਿਹੜੇ ਅਫਸਰ ਸਾਹਿਬਾਨ ਨੇ, ਇਹ ਕਦੇ ਕਦੇ ਦੌਰਾ ਕਰਦੇ, ਮਿਡ ਡੇ ਮੀਲ ਚੈੱਕ ਕਰ ਲਿਆ, ਕਿਸੇ ਨੇ ਟਮਾਟਰ ਦਾ ਤੜਕਾ ਚੈੱਕ ਕਰ ਲਿਆ ਖਾਣੇ ਵਿੱਚ, ਲੇਕਿਨ ਜਿਹੜੀ ਚੈੱਕ ਕਰਨ ਵਾਲੀ ਚੀਜ਼ ਹੈ ਕਿ ਇਹ 'ਚ ਬੱਚੇ ਕਿੰਨੇ ਦਾਖਲ ਹੋਏ, ਕਿਉਂ ਨਹੀਂ ਦਾਖਲ ਹੋ ਰਹੇ। ਜੇਕਰ ਪ੍ਰਾਈਵੇਟ ਸਕੂਲ ਹੈ, ਹੁਣ ਬਹੁਤ ਟੈਲੈਂਟਡ ਬੱਚਾ ਹੈ, ਉਹ ਕਿਸੇ ਰਿਪਿਊਟਡ ਸਕੂਲ 'ਚ ਪੜ੍ਹਨਾ ਚਾਹੁੰਦਾ ਹੈ।
ਉਹਦਾ ਸੁਪਨਾ ਹੈ।
ਹਾਂ, ਬਿਲਕੁਲ। ਸੁਪਨਾ ਬਿਲਕੁਲ ਜੀ, ਉਹਦੇ ਵਾਸਤੇ ਹੈ ਕਿ ਸਾਡੇ ਮਾਨਯੋਗ ਡੀਓ ਸਾਹਿਬ, ਪ੍ਰਾਇਮਰੀ, ਸੈਕੰਡਰੀ ਜਾਂ ਮਿਡਲ ਵਾਲੇ ਡੀਓ ਸਾਹਿਬ, ਇਹ ਉੱਥੇ ਕੁਛ ਨਾ ਕੁਛ ਕਰਨ, ਲੋਕਾਂ ਨੂੰ ਮੋਟੀਵੇਟ ਕਰਨ।
ਪਰ ਉਹ ਪੂਰਾ ਨਹੀਂ ਹੋ ਰਿਹਾ।
ਐਨਜੀਓਜ਼ ਨੇ, ਬਹੁਤ ਸਾਰੇ ਲੋਕ ਨੇ, ਉੱਥੇ ਜਾ ਕੇ ਕੈਂਪ ਲਗਾਉਣ ਤੇ ਉਹ ਦੱਸਣ ਕਿ ਵੀ ਜਿਹੜਾ ਬਿਲਕੁਲ ਨੇੜੇ ਸਕੂਲ ਆ, ਤਾਂ ਕਿ ਟਰਾਂਸਪੋਰਟ ਦਾ ਖਰਚਾ ਨਾ ਪਵੇ।
ਜਸਪਾਲ ਜੀ, ਇੱਕ ਅਹਿਮ ਸਵਾਲ ਹੈ ਮੇਰਾ, ਮੈਂ ਤੁਹਾਡੀ ਗੱਲ ਵਿੱਚ ਰੋਕ ਰਿਹਾ ਕਿ ਮਾਰਚ ਦਾ ਇਹ ਨੋਟੀਫਿਕੇਸ਼ਨ ਆਇਆ ਪੰਜਾਬ ਸਰਕਾਰ ਵੱਲੋਂ, ਅੱਜ ਕਰੀਬ 4 ਮਹੀਨੇ ਹੋ ਗਏ। ਲੱਗਦਾ ਤੁਹਾਨੂੰ 25% ਚੋਂ 10% ਵੀ ਇਹ ਸ਼ਮਤਾ ਪ੍ਰਾਈਵੇਟ ਸਕੂਲਾਂ ਨੇ ਪੂਰੀ ਕੀਤੀ ਹੋਏਗੀ?
ਗੱਲ ਇਹੀ ਹੈ ਜੀ, ਲਕੂਨਾ ਹੈ, ਲੂਪ ਹੋਲ ਹੈ। ਗੱਲ ਉੱਥੇ ਹੀ ਹੈ ਕਿ ਕਿਤੇ ਨਾ ਕਿਤੇ ਸੈਟਿੰਗ ਚੱਲਦੀ ਹੈ, ਪ੍ਰੈਸ਼ਰ, ਜਿੱਥੇ ਮੈਂ ਜਿਵੇਂ ਕਿਹਾ ਕਿ ਬਹੁਤ ਸਾਰੇ ਪ੍ਰਾਈਵੇਟ ਸਕੂਲ ਸਾਬਕਾ ਮੰਤਰੀਆਂ ਦੇ, ਇਹ ਜਿਹੜੇ ਪ੍ਰਭਾਵ ਹੇਠ ਨੇ, ਮਨ ਮਰਜ਼ੀਆਂ ਨੂੰ ਨਾ ਝੰਡੇ ਗੱਡੇ ਆ ਜਿਹੜੇ ਪ੍ਰਾਈਵੇਟ ਸਕੂਲਾਂ ਵਾਲੇ, ਸਰਕਾਰ ਕੁਝ ਨਹੀਂ ਕਰ ਸਕਦੀ। ਵੋਟਾਂ ਦੀ ਰਾਜਨੀਤੀ ਆਉਂਦੀ, ਵਿਚਾਰੇ ਚੁੱਪ ਕਰ ਜਾਂਦੇ ਆ। ਸੋ ਮੈਨੂੰ ਨਹੀਂ ਲੱਗਦਾ ਕਿ ਜਿੰਨੇ ਵੀ ਪ੍ਰਾਈਵੇਟ ਸਕੂਲ, ਜੇਕਰ ਡੀਓ ਸਾਹਿਬ ਅੱਜ ਉਹਨਾਂ ਕੋਲੋਂ ਡਿਟੇਲ ਮੰਗਣ, ਤਾਂ ਮੈਨੂੰ ਲੱਗਦਾ ਕਿ 10% ਵੀ ਜਿਹੜੇ ਫ੍ਰੀ ਕਲਾਸ ਵਾਲੇ ਬੱਚੇ ਉੱਥੇ ਦਾਖਲ ਹੋਏ ਹੋਣ, ਪੜ੍ਹਦੇ ਹੋਣ।
ਕਿੰਨਾ ਕੁ ਚਿਰ ਆਪਾਂ ਇਸ ਚੀਜ਼ ਬਾਰੇ ਜਾਗਰੂਕ ਲੋਕਾਂ ਨੂੰ ਕਰਦੇ ਰਵਾਂਗੇ?
ਦੇਖੋ ਜੀ, ਸਾਡਾ ਕੰਮ ਹੈ ਜਾਗਰੂਕ ਕਰਨਾ ਤੇ ਪਹਿਲ ਤਾਂ ਸਰਕਾਰ ਨੂੰ ਕਰਨੀ ਪਈ, ਜੇ ਸਰਕਾਰ ਨੇ ਨੋਟੀਫਿਕੇਸ਼ਨ
ਸਰਕਾਰ ਸਾਰਾ ਕੁਝ ਥੋੜੀ ਖੁਦ ਕਰ, ਸਰਕਾਰ ਨੇ ਕਾਨੂੰਨ ਬਣਾਤਾ, ਲਾਗੂ ਕਰਤਾ। ਕਿਤੇ ਸਮਾਜ ਸੇਵਕ ਹੋਣ ਦੇ ਨਾਤੇ ਤੁਹਾਡਾ ਤੱਕ ਜੇ ਕੋਈ ਅਪਰੋਚ ਕਰੇ, ਤੁਸੀਂ ਸਕੂਲ ਜਾ ਕੇ ਬੱਚੇ ਦੀ ਮਦਦ ਕਰਨ ਜਾਓਗੇ?
ਬਿਲਕੁਲ ਜੀ। ਦੇਖੋ, ਜਿਵੇਂ ਤੁਹਾਡਾ ਚੈਨਲ ਹੈ, ਤੁਹਾਡੇ ਚੈਨਲ ਥਰੂ ਅਸੀਂ ਲੋਕਾਂ ਨੂੰ ਮੋਟੀਵੇਟ ਕਰ ਰਹੇ ਹਾਂ, ਦੱਸ ਰਹੇ ਹਾਂ। ਸਰਕਾਰ ਦੀ ਕਮੀ ਹੈ ਜੀ। ਮੈਂ ਕਹਿੰਦਾ ਕੋਈ ਵੀ ਕੰਮ ਹੈ, ਸਰਕਾਰ ਦੇ ਨਾਲ ਲੋਕਾਂ ਦੀ, ਐਨਜੀਓਜ਼ ਦੀ, ਸਮਾਜ ਸੇਵਕ ਦੀ ਭਾਗੀਦਾਰੀ ਜ਼ਰੂਰ ਹੁੰਦੀ ਹੈ, ਲੇਕਿਨ ਮੁੱਢਲਾ ਜੇ ਦੇਖੋ, ਅਸੀਂ ਤਾਂ ਫ੍ਰੀ ਕਰਨਾ, ਅਸੀਂ ਤੇਲ ਫੂਕਣਾ, ਜਾਣਾ, ਅਸੀਂ ਟਾਈਮ, ਮਨੀ, ਐਨਰਜੀ ਉੱਥੇ ਲਗਾਉਣਾ, ਲੇਕਿਨ ਉਹਨਾਂ ਨੂੰ ਤਨਖਾਹ ਮਿਲ ਰਹੀ ਹੈ, ਉਹ ਆਪਣਾ ਇੱਕ ਕੈਂਪੇਨ ਮੁਹਿੰਮ ਚਲਾਉਣਾ।
ਜੇ ਇਸ ਮੁਹਿੰਮ ਦੇ ਤਹਿਤ ਸਿੱਖਿਆ ਵਿਭਾਗ ਤੁਹਾਡੇ ਨਾਲ ਰਾਬਤਾ ਕਰੇ ਜਾਂ ਹੋਰ ਵੱਖ-ਵੱਖ ਸੰਸਥਾਵਾਂ ਨੇ ਬੜਾ ਕੰਮ ਕਰਦੀਆਂ ਸ਼ਹਿਰ 'ਚ, ਤਾਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਭਰਤੀ ਮੁਹਿੰਮ ਪ੍ਰਾਈਵੇਟ ਸਕੂਲਾਂ ਦੇ ਵਿੱਚ ਸਹਿਯੋਗ ਕਿਹੋ ਜਿਹਾ ਹੋਏਗਾ?
ਇਹ ਬਹੁਤ ਅੱਛਾ ਹੋਏਗਾ, ਪਰ ਪਹਿਲ ਸਰਕਾਰ, ਫਿਰ ਗੱਲ ਆਉਂਦੀ, ਦੇਖੋ ਜਿਹੜੇ ਮਾਨਯੋਗ ਡੀਓ ਨੇ, ਉਹ ਸਰਕਾਰੀ ਅਮਲਾ ਹੈ, ਸਰਕਾਰੀ ਅਫਸਰ ਨੇ, ਉਹਨਾਂ ਨੂੰ ਇੱਕ ਪਲੈਨਿੰਗ ਕਰਨੀ ਪਏਗੀ, ਸਾਰੇ ਰਿਵਿਊ ਕਰਕੇ, ਪਲੈਨਿੰਗ ਕਰਕੇ ਕਿਹੜੇ ਇਲਾਕੇ 'ਚ ਕਿਹੜਾ ਕਿਹੜਾ ਸਮਾਜ ਸੇਵਕ ਹੈ, ਕਿਹੜੇ ਐਨਜੀਓਜ਼ ਨੇ, ਉਹਨਾਂ ਮਿਲ ਕੇ ਲਾਗੇ ਕਿਹੜਾ ਸਕੂਲ ਹੈ, ਉੱਥੇ ਹੁਣ ਤੱਕ ਸਭ ਤੋਂ ਪਹਿਲਾਂ ਸਰਵੇ ਕਰਨਾ ਪਏਗਾ ਕਿੰਨੇ ਪਰਸੈਂਟ ਬੱਚੇ ਹੈ, ਹੋਰ ਕਿੰਨੇ ਪਰਸੈਂਟ ਗੁੰਜਾਇਸ਼ ਹੈ।
ਪਹਿਲਾਂ ਉਹਨਾਂ ਤੋਂ ਪਹਿਲਾਂ ਸੰਬੰਧਿਤ ਪ੍ਰਾਈਵੇਟ ਸਕੂਲਾਂ ਤੋਂ ਰਿਪੋਰਟ ਲਈ ਜਾਵੇ ਕਿ ਕੀ ਤੁਹਾਡੀ ਕਿੰਨੀ ਹੁਣ ਤੱਕ ਐਡਮਿਸ਼ਨ ਹੋਈ ਹੈ, ਪੂਅਰ ਸਟੂਡੈਂਟਸ ਦੀ।
ਸਟਰੈਂਥ ਕਿੰਨੀ ਹੈ, ਹਾਂ ਬਿਲਕੁਲ, ਕਿੰਨੀ ਪੋਟੈਂਸ਼ੀਅਲ ਹੈ, ਕਿੰਨਾ ਬਕਾਇਆ ਤੁਹਾਡਾ ਜਿਹੜਾ 25% ਵਾਸਤੇ 10% ਹੋਏ, 15% ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਅਸੀਂ ਕਿੰਨੇ ਜਿਹੜੇ ਨੀਡੀ ਬੱਚੇ ਜਿਹੜੇ ਕੋਲ ਹੋਣ, ਉਸ ਵਿਸੀਨਿਟੀ 'ਚ, ਉਸ ਏਰੀਆ ਵਿੱਚ ਹੋਣ, 2-4 ਕਿਲੋਮੀਟਰ, ਕਿਲੋਮੀਟਰ, 2 ਕਿਲੋਮੀਟਰ ਤੱਕ ਹੋਣ। ਤੇ ਬਿਲਕੁਲ ਜੀ, ਐਨਜੀਓਜ਼ ਹੈਗੇ ਨੇ ਇਹ ਸਮਾਜ ਤੇ ਇਹ ਸਮਾਜ ਵਿੱਚ ਜਿਹੜਾ ਇੱਕ ਸਿੱਖਿਆ ਦਾ ਨਾ, ਉਹ ਕਹਿੰਦੇ ਵਿਦਿਆ ਫੈਲੇ ਚਾਨਣ ਹੋਏ।
ਚਾਨਣ ਹੋਏ।
ਤੇ ਅਸੀਂ ਤਾਂ ਚਾਹੁੰਦੇ ਹਾਂ ਕਿ ਜੇ ਬੰਦੇ ਨੇ ਆਪਣੇ ਹੱਕ ਦੀ ਗੱਲ ਕਰਨੀ ਹੈ, ਸਮਝਦਾਰੀ ਗੱਲ ਨਹੀਂ, ਦੇਸ਼ ਦਾ ਭਵਿੱਖ ਸਵਾਰਨਾ ਹੈ, ਤੇ ਸਿੱਖਿਆ ਵਿੱਦਿਆ ਬਹੁਤ ਜ਼ਰੂਰੀ ਹੈ। ਅਸੀਂ ਸਰਕਾਰ ਦੇ ਨਾਲ ਹੈ, ਤਕਰੀਬਨ ਸਾਰੇ ਐਨਜੀਓ ਨਾਲ ਹੋਣਗੇ।
ਤਾਂ ਬਿਲਕੁਲ ਸਮਾਜ ਨੂੰ ਸ਼ਿਕਸ਼ਿਤ ਕਰਨ ਲਈ R BHARAT ਵੀ ਇਸ ਮੁਹਿੰਮ ਦਾ ਹਿੱਸਾ ਬਣੇਗਾ। ਆਉਣ ਵਾਲੇ ਸਮੇਂ 'ਚ ਜਿਸ ਕਿਸੇ ਮਾਪੇ ਦਾ ਸੁਪਨਾ ਆਪਣੇ ਬੱਚੇ ਨੂੰ ਪ੍ਰਾਈਵੇਟ ਅੱਛੇ ਸਕੂਲ ਦੇ ਵਿੱਚ ਪੜ੍ਹਾਉਣ ਦਾ, ਤਾਂ ਸੰਸਥਾਵਾਂ ਦੇ ਨਾਲ ਨਾਲ ਅਸੀਂ ਵੀ ਤੁਹਾਡੇ ਲਈ ਹਾਜ਼ਰ ਹਾਂ। ਸਾਡੇ ਤੱਕ ਵੀ ਤੁਸੀਂ ਰਾਬਤਾ ਕਰ ਸਕਦੇ ਹੋ। ਜਿੱਥੇ ਕਿਤੇ ਵੀ ਮੁਸ਼ਕਲ ਆਉਂਦੀ ਹੈ ਦਾਖਲਾ ਕਰਾਉਣ ਲਈ, ਤਾਂ R BHARAT ਦੀ ਟੀਮ ਤੁਹਾਡੇ ਨਾਲ ਜਾ ਕੇ ਤੁਹਾਡੇ ਜਿਹੜਾ ਹੋਣਹਾਰ ਹੈ ਉਸ ਦਾ ਦਾਖਲਾ ਉੱਥੇ ਬਿਲਕੁਲ ਮੁਫਤ ਕਰਵਾਏ ਦੀ। ਧਾਰਾ ਰਾਈਟ ਟੂ ਐਜੂਕੇਸ਼ਨ ਐਕਟ 2009 ਦੇ ਅਧੀਨ ਜਿਹੜੀ ਸਰਕਾਰ ਵੱਲੋਂ ਨੋਟੀਫਿਕੇਸ਼ਨ ਕੀਤਾ ਗਿਆ ਸੈਕਸ਼ਨ 12(1)(c) ਦੇ ਤਹਿਤ, ਇਹ ਬਿਲਕੁਲ ਸਿੱਖਿਆ ਜਿਹੜੀ ਲਾਜ਼ਮੀ, ਉਹਦੇ ਆਪਾਂ ਤੁਹਾਡੇ ਬੱਚੇ ਨੂੰ, ਹੋਣਹਾਰ ਨੂੰ ਇਹ ਜ਼ਰੂਰ ਦਵਾਵਾਂਗੇ। ਤਾਂ ਇਹ ਸੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।